Ludhiana ਦੇ ਵਿੱਚ ਅੱਜ ਜਿਹੜੇ chief secretary, additional chief secretary Anurag Agarwal ਦਾ ਜਿਹੜਾ ਦੌਰਾ ਹੈ ਤੇ ਦੌਰੇ ਤੋਂ ਬਾਅਦ Ludhiana ਦੇ ਬੱਚਤ ਭਵਨ ਦੇ ਵਿੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਮੀਟਿੰਗ ਦੇ ਵਿੱਚ ਕੀ ਕੁਝ ਹੋਊਗਾ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਦੱਸ ਦਈਏ Ludhiana ਦੇ ਵੱਖ-ਵੱਖ ਏਰੀਆ ਦੇ ਵਿੱਚ ਜਿਹੜੀ ਹੈ ਇਹਨਾਂ ਵੱਲੋਂ ਇੱਕ ਵਿਸ਼ੇਸ਼ ਤੌਰ ਤੇ ਮੀਟਿੰਗਾਂ ਲਿੱਤੀਆਂ ਸੀ। ਵੱਖ-ਵੱਖ ਏਰੀਆ ਦੇ ਵਿੱਚ ਇਹ ਗਏ ਸੀਗੇ। Ludhiana ਦੇ ਢੋਲੇਵਾਲ ਲਾ ਲਈਏ ਜਾਂ ਦਾਣਾ ਮੰਡੀ ਗ੍ਰੇਨ ਮਾਰਕੀਟ ਜਿਹੜੀ ਹੈ ਖੰਨਾ ਦੀ, ਉੱਥੇ ਇਹਨਾਂ ਨੇ ਜਾਂਚ ਕੀਤੀ ਜਾਂ ਹੋਰ ਵੱਖ-ਵੱਖ ਏਰੀਆ ਦੇ ਵਿੱਚ ਇਹਨਾਂ ਦੇ ਵੱਲੋਂ ਵਿਜ਼ਿਟ ਕੀਤਾ ਗਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਐਡੀਸ਼ਨਲ ਚੀਫ ਸੈਕਟਰੀ ਅਨੁਰਾਗ ਅਗਰਵਾਲ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ, ਕਿਸ ਕਾਰਨ ਦੇ ਅ, ਜ- Ludhiana ਦੌਰਾ ਸੀਗਾ ਜਾਂ ਕਿਹੜੀਆਂ-ਕਿਹੜੀਆਂ ਖਾਮੀਆਂ ਪਾਈਆਂ ਗਈਆਂ ਮੌਕੇ ਦੇ ਉੱਤੇ ਤੇ ਕਿੱਥੇ-ਕਿੱਥੇ ਇਹਨਾਂ ਨੇ ਵਿਜ਼ਿਟ ਕੀਤੀ ਹੈ।
मैम, आज जो बैठक हुई है, उसमें क्या क्या
आए थे, दौरा किया है Ludhiana.
ਸਾਡੇ ਪ੍ਰਭਾਰੀ ਸਕੱਤਰ ਨੇ ਅਨੁਰਾਗ ਅਗਰਵਾਲ ਸਰ, ਤੇ ਉਹ ਬੇਸਿਕਲੀ ਇੱਕ ਜ਼ਿਲ੍ਹੇ ਦਾ ਰਿਵਿਊ ਜਿਹੜਾ ਹੈਗਾ ਉਹ ਕਰਨ ਆਏ ਸੀਗੇ ਤੇ ਕੁਝ ਕੁਝ ਮੱਦਾਂ ਤੇ ਉਹਨਾਂ ਨੇ ਰਿਵਿਊ ਕੀਤਾ ਹੈਗਾ, ਜਿਵੇਂ ਪ੍ਰੋਕਿਉਰਮੈਂਟ, ਉੱਥੇ ਖੰਨਾ ਦਾਣਾ ਮੰਡੀ ਵੀ ਗਏ ਹੈਗੇ ਆ, ਨਾਲ ਕੁਝ ਐਕਸ ਸਿਟੂ ਤੇ ਇਨ ਸਿਟੂ ਜਿਹੜੀ ਆਪਣੀ ਸੀ ਆਰ ਐਮ ਮੈਨੇਜਮੈਂਟ ਹੁੰਦੀ ਹੈ, ਜਿਵੇਂ ਪਰਾਲੀ ਦੀ ਮੈਨੇਜਮੈਂਟ ਹੁੰਦੀ ਹੈ, ਉਹ ਕਿਸਾਨਾਂ ਦੇ ਨਾਲ ਉਹਨਾਂ ਨੇ ਰਾਬਤਾ ਕਰਕੇ, ਉਹਨਾਂ ਨਾਲ ਗੱਲ ਕਰਕੇ ਸਾਰਾ ਸਮਝਾ ਹੈਗਾ। ਇੱਕ ਜਿਹੜਾ ਸੀ ਐਨ ਜੀ ਪਲਾਂਟ ਹੈਗਾ ਉਹ ਵਿਜ਼ਿਟ ਕੀਤਾ ਹੈਗਾ, ਸਮਝਿਆ ਹੈ ਕਿ ਕਿਵੇਂ ਪਰਾਲੀ ਦੀ ਮੈਨੇਜਮੈਂਟ ਹੁੰਦੀ ਹੈ ਉਹਨੂੰ ਗੈਸ ਦੇ ਵਿੱਚ ਕਨਵਰਟ ਕਰਕੇ। ਤੇ ਨਾਲ ਦੇ ਨਾਲ ਇੱਕ ਢੋਲੇਵਾਲ ਸੇਵਾ ਕੇਂਦਰ ਜਾ ਕੇ ਆਏ ਹਾਂ ਤੇ ਚਾਂਦ ਸਿਨੇਮਾ ਵਾਲਾ ਜਿਹੜਾ ਆਮ ਆਦਮੀ ਕਲੀਨਿਕ ਹੈ ਉੱਥੇ ਹੋ ਕੇ ਆਏ ਹਾਂ। ਸਾਰੀ ਜਿਹੜੀ ਫੰਕਸ਼ਨਿੰਗ ਹੈਗੀ ਹੈ ਉਹਨਾਂ ਨੇ ਦੇਖੀ ਹੈ, ਰਿਵਿਊ ਕੀਤੀ ਹੈ। ਇੱਥੇ ਆ ਕੇ ਇਹਨਾਂ ਨੇ ਵੱਖ-ਵੱਖ ਜਿਹੜੇ ਪ੍ਰਸ਼ਾਸਨ ਦੇ ਡਿਵੈਲਪਮੈਂਟ ਵਰਕਸ ਹੈ, ਜਿਵੇਂ ਕਾਰਪੋਰੇਸ਼ਨ ਦੇ ਹੋ ਗਏ, ਜਿਵੇਂ ਸੇਵਾ ਕੇਂਦਰ ਦੀ ਪੈਂਡੈਂਸੀਜ਼ ਹੋ ਗਈ, ਓ ਪੀ ਡੀਜ਼ ਆਫ ਮੁਹੱਲਾ, ਮਤਲਬ ਆਮ ਆਦਮੀ ਕਲੀਨਿਕ ਜਿਹੜੇ ਹੋ ਗਏ, ਉਹ ਸਾਰਾ ਇਹਨਾਂ ਨੇ ਰਿਵਿਊ ਕੀਤਾ ਹੈਗਾ ਤੇ ਸਾਨੂੰ ਕੁਝ ਸੁਜੈਸ਼ਨਾਂ ਦਿੱਤੀਆਂ ਹੈਗੀਆਂ। ਤੇ ਇੱਕ ਮਤਲਬ ਸਰਕਾਰੀ ਪੱਧਰ ਤੇ ਇੱਕ ਜ਼ਿਲ੍ਹੇ ਦਾ ਰਿਵਿਊ ਸੀਗਾ, ਪ੍ਰੋਕਿਉਰਮੈਂਟ ਐਟਸੈਟਰਾ ਬਾਕੀ ਚੀਜ਼ਾਂ ਦਾ ਉਹਨਾਂ ਨੇ ਕੀਤਾ।
पराली प्रबंधन की गल करें, पराली प्रबंधन को लेकर पराली के जलाने कैसे फिर सामने आ रहे हैं, तो आपने
नहीं, डेफिनेटली आ रहे हैं जी, बट मैं आपको बहुत क्लियरली बताना चाहती हूँ कि इस डेट पे पिछले साल कुछ चार सौ इंसिडेंट्स थे, वो आज की डेट में दो सौ पचास ही रह गए हैं। So there is definite decline and specifically in the aloo belt. ਮੈਂ ਜਾਣ ਮੈਂ ਸਮਝਦੀ ਹਾਂ ਕਿ ਕਿਸਾਨਾਂ ਨੂੰ ਉੱਥੇ ਕਾਫੀ ਉਹਨਾਂ ਨੇ ਇੱਕ ਪਹਿਲ ਕਦਮੀ ਕੀਤੀ ਹੈਗੀ ਹੈ। ਅਸੀਂ ਜਿਹੜੇ ਆਗੂ ਕਿਸਾਨ ਵੀਰ ਨੇ ਸਾਡੇ, ਉਹਨਾਂ ਦੇ ਅਸੀਂ ਉਪਰਾਲੇ ਸ਼ੇਅਰ ਵੀ ਕੀਤੇ ਹੈਗੇ ਆ। ਸੋ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਲੋਕ ਕਾਫੀ ਜਾਗਰੂਕਤਾ ਕੈਂਪਸ, ਵਾਲ ਪੇਂਟਿੰਗਸ, ਪੈਂਫਲੇਟਸ ਦੇ ਨਾਲ ਡੈਫੀਨਿਟਲੀ ਇਸ ਸਾਲ ਕੁਝ ਫਰਕ ਪਏਗਾ।
ਨਹੀਂ, ਨਾਲ ਡੈਫੀਨਿਟਲੀ ਜਿਹੜੇ ਕੇਸਿਸ ਨਿਕਲ ਕੇ ਆਏ ਆ, ਜਿਹੜੇ ਵੈਰੀਫਾਈ ਹੋ ਗਏ ਹੈ, ਉੱਥੇ we have taken the requisite action as per the various laws and acts available. ਠੀਕ ਹੈ, thank.
ਜਿਹੜੇ ਐਡੀਸ਼ਨਲ ਚੀਫ ਸੈਕਟਰੀ ਉਹਨਾਂ ਨੇ ਤਾਂ media ਨਾਲ ਗੱਲਬਾਤ ਕਰਨ ਤੋਂ ਮਨਾ ਕਰਤਾ, ਪਰ ਉਹਨਾਂ ਨੇ Ludhiana ਦੇ ਡੀਸੀ ਨਾਲ ਕਿਹਾ ਕਿ ਉਹਨਾਂ ਨਾਲ ਗੱਲਬਾਤ ਕਰੋ। ਜੋ Ludhiana ਡੀਸੀ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਜਿਹੜੀ Ludhiana ਦੇ ਵੱਖ-ਵੱਖ ਏਰੀਆ ਦੇ ਵਿੱਚ ਜਿਹੜੀ ਇਹਨਾਂ ਨੇ ਜਾਂਚ ਕੀਤੀ ਹੈ, ਜਿੱਦਾਂ ਕਿ ਲਾ ਲਓ ਢੋਲੇਵਾਲ ਲਾ ਲਓ ਜਾਂ ਗੈਸ ਪਲਾਂਟ ਲਾ ਲਓ ਜਾਂ ਜਿਹੜੀ ਗ੍ਰੇਨ ਮਾਰਕੀਟ ਦੇ ਵਿੱਚ ਉੱਥੇ ਜਿਹੜੀਆਂ ਖਾਮੀਆਂ ਪਈਆਂ ਪਾਈਆਂ ਗਈਆਂ ਸੀ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਮੁੱਖ ਤੌਰ 'ਤੇ ਪਰਾਲੀ ਦਾ ਜ਼ਿਕਰ ਹੋਇਆ, ਜਦੋਂ ਪੁੱਛਿਆ ਗਿਆ ਕਿ ਪਰਾਲੀ ਜਲਾਈ ਜਾ ਰਹੀ ਹੈ ਹਾਲੇ ਵੀ ਕਿਸਾਨਾਂ ਵੱਲੋਂ, ਪਰ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਰਾਲੀ ਨਾ ਜਾਲੋ, ਉਹਦਾ ਹੋਰ ਕਿਤੇ ਇਸਤੇਮਾਲ ਕੀਤਾ ਜਾ ਸਕਦਾ। ਪਰ ਕਿਸਾਨਾਂ ਵੱਲੋਂ ਵੱਖ-ਵੱਖ ਏਰੀਆ ਦੇ ਵਿੱਚ ਪਰਾਲੀ ਜਾਲਣ ਦੇ ਕਈ ਘਟਨਾਵਾਂ ਸਾਹਮਣੇ ਆ ਰਹੀਆਂ ਤੇ ਪਰ ਜਿਹੜੇ ਕਿਸਾਨ ਮੁੱਖ ਮੰਤਰੀ ਦੇ ਘਰ ਦੇ ਬਾਹਰ ਬੈਠੇ ਹੋਏ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਅਸੀਂ ਪਰਾਲੀ ਜਾਲਾਂਗੇ, ਜਦੋਂ ਤੱਕ ਮੁੱਖ ਮੰਤਰੀ ਸਾਡੀ ਗੱਲ ਨਹੀਂ ਸੁਣਦਾ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਰਵਾਂਗੇ। ਹੁਣ ਦੇਖਣਾ ਹੋਊਗਾ ਕਿ ਪਰਾਲੀ ਦੀ ਜਿਹੜੀ ਅੱਗ ਲਾਉਣ ਦੀ ਘਟਨਾਵਾਂ ਕਿੰਨੀਆਂ ਕੁ ਕਮੀਆਂ ਆਉਂਦੀਆਂ ਨੇ ਇਹਦੇ ਵਿੱਚ ਪੰਜਾਬ ਦੇ ਵਿੱਚ। Ludhiana ਤੋਂ ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ News, Ludhiana.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।